ਇੱਕ ਸਤੰਬਰ ਪੰਜਾਬ ਅਤੀ ਭਾਰੀ ਮੀਂਹ, ਹੜ੍ਹ ਦਾ ਵੱਡਾ ਖਤਰਾ, ਇਹਨਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ, ਹਨੇਰੀ, ਗਰਜ ਲਿਸ਼ਕ। ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਸਤੰਬਰ ਦੇ ਮੌਸਮ ਦੀ, ਪੰਜਾਬ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ-ਕਿਹੜੇ ਖੇਤਰਾਂ ਵਿੱਚ ਹੜ੍ਹ ਦੀ ਸਥਿਤੀ ਬਣ ਸਕਦੀ, ਕਿਹੜੇ-ਕਿਹੜੇ ਖੇਤਰਾਂ ਵਿੱਚ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਜੋ ਅਲਰਟ ਜਾਰੀ ਕੀਤਾ ਗਿਆ ਕਿਹੜੇ-ਕਿਹੜੇ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਇਸ ਪਿੰਡ ਤੋਂ ਆ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਪੰਜਾਬ ਪਹਿਲਾਂ ਹੀ ਹੜ੍ਹ ਦੀ ਜਿਹੜੀ ਸਥਿਤੀ ਤੋਂ ਗੁਜ਼ਰ ਰਿਹਾ, ਯਾਨੀ ਕਿ ਪਹਿਲਾਂ ਹੀ ਹੜ੍ਹ ਵਰਗੀ ਜਿਹੜੀ ਸਥਿਤੀ ਕਾਫੀ ਪਿੰਡਾਂ ਵਿੱਚ ਬਣ ਗਈ ਤੇ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਦੇ ਕੁਝ ਪਿੰਡ ਹੋ ਗਏ, ਉਸ ਤੋਂ ਬਾਅਦ ਬਾਕੀ ਤਰਨਤਾਰਨ ਹੋ ਗਿਆ ਜਾਂ ਅੰਮ੍ਰਿਤਸਰ ਦੇ ਕੁਛ ਇਲਾਕੇ, ਉਸ ਔਰ ਗੁਰਦਾਸਪੁਰ, ਪਠਾਨਕੋਟ ਦੇ ਕਾਫੀ ਖੇਤਰਾਂ ਵਿੱਚ ਹੜ੍ਹ ਦੀ ਸਥਿਤੀ ਪਹਿਲਾਂ ਹੀ ਜਿਹੜੀ ਕਾਫੀ ਪਿੰਡ ਡੁੱਬ ਚੁੱਕੇ ਨੇ। ਤੇ ਆਉਣ ਵਾਲੇ ਅਗਲੇ ਦਿਨਾਂ ਵਿੱਚ ਹੋਰ ਜਿਹੜਾ ਮੀਂਹ ਪੈਣ ਦੇ ਆਸਾਰ ਨੇ, ਜਾਣੀ ਕਿ ਇੱਕ ਤੋਂ ਲੈ ਕੇ ਚਾਰ ਸਤੰਬਰ ਦੇ ਵਿਚਕਾਰ ਇੱਕ ਜਾਂ ਦੋ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਹਰਿਆਣਾ, ਰਾਜਸਥਾਨ ਹੋ ਗਏ ਜਾਂ ਪੱਛਮੀ ਯੂਪੀ, ਉੱਤਰ ਪੱਛਮੀ ਯੂਪੀ ਤੇ ਦਿੱਲੀ ਦੇ ਕਾਫੀ ਖੇਤਰਾਂ ਮੀਂਹ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕੁਝ ਇਲਾਕਿਆਂ ਵਿੱਚ ਰੈੱਡ ਵਾਰਨਿੰਗ ਵੀ ਆ ਗਈ, ਅਲਰਟ ਜਾਰੀ ਕੀਤਾ ਗਿਆ। ਮੌਸਮ ਕੇਂਦਰ ਆ ਚੰਡੀਗੜ੍ਹ ਵੱਲੋਂ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤਾਂ ਮੀਂਹ ਕਾਫੀ ਖੇਤਰਾਂ ਵਿੱਚ ਪੈਣ ਦੇ ਆਸਾਰ ਨੇ ਆਉਣ ਵਾਲੇ ਅਗਲੇ ਦਿਨਾਂ ਵਿੱਚ। ਤਾਂ ਉਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਇੱਕ ਸਤੰਬਰ, ਠੀਕ ਹੈ, ਦੋ ਸਤੰਬਰ, ਤਿੰਨ ਤੇ ਚਾਰ ਸਤੰਬਰ ਤੁਹਾਨੂੰ ਪਹਿਲੇ ਦੱਸ ਦਿੱਤਾ, ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਤੇ ਇੱਕ ਵਾਰ ਹੋ ਸਕਦਾ ਦੋ ਵਾਰ ਟੁੱਟਵੇਂ ਤੌਰ ਤੇ ਕਾਰਵਾਈਆਂ ਰਹਿ ਸਕਦੇ ਉੱਤਰ ਪੂਰਬੀ ਇਲਾਕਿਆਂ ਵਿੱਚ। ਤਾਂ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਬਠਿੰਡਾ ਹੋ ਗਿਆ ਜਾਂ ਮਾਨਸਾ ਦੇ ਖੇਤਰ ਹੋ ਗਏ, ਬਾਕੀ ਫਰੀਦਕੋਟ ਹੋ ਗਿਆ, ਮੁਕਤਸਰ, ਫਾਜ਼ਿਲਕਾ, ਉੱਤਰ ਜਿਹੜੇ ਪੱਛਮੀ ਆਪਣੇ ਰਾਜਸਥਾਨ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ, ਹਰਿਆਣਾ ਦੇ ਸਿਰਸਾ, ਹਿਸਾਰ, ਫਤਿਹਾਬਾਦ ਤੋਂ ਲੈ ਕੇ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪੰਜਾਬ ਦੇ ਪਟਿਆਲਾ, ਸੰਗਰੂਰ ਹੋ ਗਿਆ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ, ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਹੁਸ਼ਿਆਰਪੁਰ ਤੋਂ ਲੈ ਕੇ ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਦਿੱਲੀ ਦੇ ਖੇਤਰ, ਪੱਛਮੀ ਯੂਪੀ, ਯਾਨੀ ਕਿ ਕਾਫੀ ਖੇਤਰਾਂ ਵਿੱਚ ਆਉਣ ਵਾਲੇ ਅਗਲੇ ਦਿਨਾਂ ਵਿੱਚ ਮੀਂਹ ਪੈਣ ਦੇ ਆਸਾਰ ਨੇ। ਇੱਕ ਸਤੰਬਰ ਨੂੰ ਵੀ ਇਹਨਾਂ ਦੇ ਕਾਫੀ ਖੇਤਰਾਂ ਵਿੱਚ ਜੋ ਵੀ ਜ਼ਿਲ੍ਹੇ ਦੱਸੇ ਨੇ, ਇੱਥੇ ਕਾਫੀ ਖੇਤਰਾਂ ਮੀਂਹ ਜਿਹੜਾ ਪੈ ਸਕਦਾ, ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਵਿੱਚ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਜੇਕਰ ਮੀਂਹ ਇਸ ਤਰ੍ਹਾਂ ਹੀ ਪੈਂਦੇ ਰਹੇ ਤਾਂ ਡੈਮਾਂ ਵਿੱਚ ਪਾਣੀ ਵਧੇਗਾ ਤੇ ਫਿਰ ਤੋਂ ਜਿਹੜੇ ਛੱਡਣ ਦੀ ਨੌਬਤ ਆ ਸਕਦੀ। ਅੱਜ ਆਪਾਂ ਗੱਲ ਕਰੀਏ ਇੱਕ ਸਤੰਬਰ, ਉਸ ਤੋਂ ਬਾਅਦ ਪਹਿਲਾਂ ਤੀਹ ਆਪਣਾ ਇਕੱਤੀ ਅਗਸਤ ਨੂੰ ਜਿਹੜਾ ਡੈਮਾਂ ਵਿੱਚ ਸਵੇਰੇ ਜਿਹੜਾ ਪਾਣੀ ਛੱਡਿਆ ਗਿਆ, ਠੀਕ ਹੈ, ਤਾਂ ਉਸ ਤੋਂ ਬਾਅਦ ਹੁਣ ਇੱਕ ਸਤੰਬਰ ਨੂੰ ਹੋ ਸਕਦਾ ਜਾਂ ਦੋ ਸਤੰਬਰ ਨੂੰ ਪਾਣੀ ਹੋਰ ਛੱਡਿਆ ਜਾ ਸਕਦਾ, ਜਾਣੀ ਕਿ ਫਿਰ ਤੋਂ ਜਿਹੜਾ ਗੰਭੀਰ ਸਥਿਤੀ ਬਣ ਸਕਦੀ ਹੈ। ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਦੇ ਇਲਾਕੇ ਜਾਂ ਕੁਛ ਤਰਨਤਾਰਨ ਹੋ ਗਿਆ, ਕਪੂਰਥਲਾ ਦੇ ਖੇਤਰ ਹੋ ਗਏ, ਬਾਕੀ ਰਾਵੀ ਦਾ ਦਰਿਆ ਆਪਾਂ ਗੱਲ ਕਰੀਏ, ਰਾਵੀ ਵਿੱਚ ਵੀ ਜਿਹੜਾ ਜਿਹੜੇ ਆਪਣੇ ਨਾਲ ਲੱਗਦੇ ਪਿੰਡ, ਇੱਥੇ ਵੀ ਜਿਹੜਾ ਖਤਰਾ ਖਤਰਾ ਬਣ ਸਕਦਾ, ਯਾਨੀ ਕਿ ਇੱਥੇ ਵੀ ਪਾਣੀ ਦਾ ਪੱਧਰ ਵੱਧ ਸਕਦਾ ਹੈ। ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਮੀਂਹ ਪੈਣ ਦੇ ਨਾਲ ਡੈਮਾਂ ਵਿੱਚ ਪਾਣੀ ਵਧੇਗਾ ਤੇ ਫਿਰ ਤੋਂ ਜਿਹੜਾ ਛੱਡਿਆ ਜਾਵੇਗਾ, ਜੋ ਬਿਆਸ ਹੋ ਗਿਆ ਜਾਂ ਆਪਣਾ ਆ ਸਤਲੁਜ ਜਾਂ ਬਾਕੀ ਜਿਹੜੇ ਦਰਿਆ ਹੋ ਗਏ ਜਾਂ ਰਾਵੀ ਹੋ ਗਿਆ, ਠੀਕ ਹੈ, ਬਾਕੀ ਜੋ ਵੀ ਦਰਿਆ ਲੱਗਦੇ ਨੇ, ਠੀਕ ਹੈ, ਨਾਲ ਲੱਗਦੇ ਪਿੰਡਾਂ ਵਿੱਚ ਹਜੇ ਵੀ ਜਿਹੜਾ ਹੜ੍ਹ ਦਾ ਖਤਰਾ ਮੰਡਰਾ ਰਿਹਾ, ਯਾਨੀ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਮੀਂਹ ਹੋਰ ਪੈਂਦੇ ਨੇ ਤਾਂ ਕਾਫੀ ਜਿਹੜੀ ਹੋਰ ਵੀ ਗੰਭੀਰ ਸਥਿਤੀ, ਯਾਨੀ ਕਾਫੀ ਖੇਤਰਾਂ ਵਿੱਚ ਹੜ੍ਹ ਦੀ ਸਥਿਤੀ ਫਿਰ ਤੋਂ ਜਿਹੜੀ ਬਣਦੀ ਦਿਖਾਈ ਦੇ ਸਕਦੀ ਹੈ। ਤੇ ਪਾਣੀ ਦਾ ਪੱਧਰ ਫਿਰ ਵਧਣ ਦੇ ਨਾਲ ਪਾਣੀ ਜਿਹੜਾ ਛੱਡਿਆ ਜਾ ਸਕਦਾ ਹੈ। ਤੇ ਇੱਕ ਸਤੰਬਰ ਨੂੰ, ਠੀਕ ਹੈ, ਕਾਫੀ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਨੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਉਸ ਦੋ ਸਤੰਬਰ ਨੂੰ ਵੀ ਚਾਂਸ ਹੈਗੇ ਨੇ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਠੀਕ, ਰੈੱਡ ਵਾਰਨਿੰਗ ਵੀ ਆ ਗਈ, ਤੁਸੀਂ ਜੋ ਸੈਟਲਾਈਟ ਰਡਾਰ ਸਿਸਟਮ ਵੇਖ ਸਕਦੇ ਹੋ। ਤੇ ਉਸ ਵਾਰ ਤਿੰਨ ਸਤੰਬਰ ਨੂੰ ਵੀ ਚਾਂਸ ਹੈਗੇ ਨੇ ਤੀਹ ਚਾਲੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ। ਚਾਰ ਨੂੰ ਹੋ ਸਕਦਾ ਥੋੜ੍ਹੀ ਜ਼ਮੀਨ ਦੀ ਗਤੀਵਿਧੀਆਂ ਵਿੱਚ ਕਟੌਤੀ ਆਉਣ ਦੀ ਸੰਭਾਵਨਾ ਤਿੰਨ ਤੱਕ ਇਹ ਸੰਭਾਵਨਾ ਹੈਗੀ। ਦੋ ਤਿੰਨ, ਠੀਕ, ਇੱਕ ਤੋਂ ਲੈ ਕੇ ਤਿੰਨ ਸਤੰਬਰ ਤੱਕ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਵੀ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।